ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਪਿੰਡ ਰਹਿੰਦੇ ਕਿਸਾਨ ਦੇ ਦੋ ਪੁੱਤ, ਦੋਵਾਂ ਨੂੰ ਬੜੇ ਚਾਵਾਂ ਦੇ ਨਾਲ ਪਾਲਿਆ, ਇੱਕੋ ਜਿਹੀ ਪਰਵਰਿਸ਼ ਦਿੱਤੀ, ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਆਪਣੇ ਵੱਲੋਂ ਤਾਂ ਰਹਿਣ ਨਾ ਦਿੱਤੀ। ਪਰ ਪਤਾ ਨਹੀਂ ਕਿੱਥੇ ਫਰਕ ਰਹਿ ਗਿਆ। ਛੋਟਾ ਮੁੰਡਾ ਸ਼ਰਾਬੀ ਕਬਾਬੀ ਨਿਕਲ ਆਇਆ। ਸ਼ੁਰੂ ਤੋਂ ਬਹੁਤਾ ਕੰਮ ਕਰਨ ਲਈ ਕਿਹਾ ਹੀ ਨਹੀਂ, ਲਾਡਲਾ ਰੱਖਿਆ, ਪਿਆਰਾ ਰੱਖਿਆ, ਕਦੇ ਕੰਮ ਨੂੰ ਹੱਥ ਨਾ ਲਾਵੇ। ਸ਼ਰਾਬ ਦੇ ਨਾਲ ਨਾਲ ਹੌਲੀ-ਹੌਲੀ ਜੂਏ ਦੀ ਆਦਤ ਵੀ ਪੈ ਗਈ। ਉਹਨੂੰ ਲੱਗਦਾ ਸੀ ਕਿ ਮੈਂ ਜੂਆ ਖੇਡ ਕੇ ਰਾਤੋਂ ਰਾਤ ਅਮੀਰ ਹੋ ਜਾਣਾ ਹੈ ਤੇ ਹੋਰ ਕੁਝ ਕਰਨ ਦੀ ਮੈਨੂੰ ਲੋੜ ਹੀ ਨਹੀਂ ਪੈਣੀ, ਬਾਕੀ ਤਾਂ ਐਵੇਂ ਬੇਵਕੂਫ ਨੇ। ਉਸਨੂੰ ਬਾਰ-ਬਾਰ ਇਹ ਲੱਗਦਾ ਸੀ ਕਿ ਖੇਤਾਂ ਦੇ ਵਿੱਚ ਕੰਮ ਕਰਨ 'ਚ ਕੀ ਰੱਖਿਆ, ਐਵੇਂ ਪੈਲੀਆਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੋਏ ਰਹੋ। ਹੌਲੀ-ਹੌਲੀ ਪਰਿਵਾਰ ਦੇ ਵਿੱਚ ਆਪਣੀ ਇੱਜ਼ਤ, ਆਪਣਾ ਰੁਤਬਾ ਗਵਾ ਬੈਠਾ। ਦੂਸਰੇ ਪਾਸੇ ਜੇ ਵੱਡੇ ਦੀ ਗੱਲ ਕਰੀਏ ਤੇ ਬੜੀ ਮਿਹਨਤ ਦੇ ਨਾਲ ਕੰਮ ਕਰਦਾ, ਚਾਰ ਚੁਫੇਰੇ ਉਹਨੂੰ ਸਾਰਿਆਂ ਦੇ ਵੱਲੋਂ ਸ਼ੋਭਾ ਮਿਲਦੀ। ਇੱਕ ਦਿਨ ਪਤਾ ਨਹੀਂ ਕਿਹਦੀ ਚੁੱਕਣਾ ਵਿੱਚ ਆ ਕੇ ਛੋਟੇ ਨੇ ਘਰ ਦੇ ਵਿੱਚ ਰੌਲਾ ਪਾ ਦਿੱਤਾ, ਮੇਰੇ ਹਿੱਸੇ ਦੀ ਜ਼ਮੀਨ ਮੈਨੂੰ ਦਿੱਤੀ ਜਾਵੇ, ਮੈਂ ਵੇਚ ਵੱਟ ਕੇ ਸ਼ਹਿਰ ਜਾਣਾ ਹੈ। ਮੈਂ ਦਿਨਾਂ ਦੇ ਵਿੱਚ ਤੁਹਾਨੂੰ ਅਮੀਰ ਬਣ ਕੇ ਵਿਖਾਊਂਗਾ। ਇੱਥੇ ਵੱਧ ਤੋਂ ਵੱਧ ਜੇ ਮੈਂ ਕਰ ਵੀ ਲਿਆ ਤੇ ਵੱਡੇ ਵਾਂਗੂ ਇੱਕ ਦੋ ਕਿੱਲੇ ਸਾਰੀ ਜ਼ਿੰਦਗੀ ਦੇ ਵਿੱਚ ਹੋਰ ਬਣਾ ਲਊਂਗਾ। ਮੇਰੇ ਸੁਪਨੇ ਵੱਡੇ ਨੇ, ਮੈਂ ਇਸ ਘਰ ਦੇ ਵਿੱਚ, ਇਸ ਪਿੰਡ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ। ਮੇਰੇ ਸੁਪਨੇ ਇਸ ਪਿੰਡ ਦੇ ਵਿੱਚ ਨਹੀਂ ਸਮਾ ਸਕਦੇ। ਸਾਰੇ ਉਹਦੀਆਂ ਗੱਲਾਂ ਸੁਣ ਕੇ ਹੈਰਾਨ ਸੀ। ਸੋਚਿਆ ਕਿ ਸਵੇਰੇ ਲੱਥੂਗੀ, ਗੱਲ ਟਲ ਜਾਊਗੀ, ਪਰ ਇਹ ਗੱਲ ਨਾ ਟਲੀ। ਹੌਲੀ-ਹੌਲੀ ਇਹ ਫਤੂਰ ਉਹਦੇ ਦਿਮਾਗ ਉੱਤੇ ਹੋਰ ਵੱਧਦਾ ਗਿਆ। ਆਖਿਰਕਾਰ ਪਰਿਵਾਰ ਨੇ ਬਹਿ ਕੇ ਸਲਾਹ ਕੀਤੀ, ਘਰ ਦੇ ਵਿੱਚ ਨਿੱਤ ਕਲੇਸ਼ ਦੇ ਨਾਲੋਂ ਚੰਗਾ ਹੈ ਜੋ ਇਹ ਚਾਹੁੰਦਾ ਇਹਨੂੰ ਦੇ ਦਿਓ। ਆਪਣੇ ਹਿੱਸੇ ਦੇ ਪੈਸੇ ਲੈ ਕੇ ਉਹ ਸ਼ਹਿਰ ਚਲਾ ਗਿਆ। ਸ਼ਾਇਦ ਪਤਾ ਸੀ ਮਾਪਿਆਂ ਨੂੰ ਉੱਥੇ ਕੀ ਕਰੇਗਾ। ਇਹ ਕਹਿ ਕੇ ਤੋਰਿਆ ਕਿ ਆਪਾਂ ਤੇਰੇ ਲਈ ਮਰ ਗਏ, ਆਪਾਂ ਤੇਰੇ ਪਿੱਛੇ ਨਹੀਂ ਆਉਣਾ, ਸਾਡੇ ਕੋਲ ਵਾਪਸ ਨਾ ਆਈਂ। ਜਾਂ ਫਿਰ ਇੱਦਾਂ ਕਹਿ ਲਓ ਕਿ ਇੱਦਾਂ ਦੀਆਂ ਗੱਲਾਂ ਕਰਕੇ ਉਸਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਨਹੀਂ ਰੁਕਿਆ। ਉਹਦੇ ਲਈ ਭਰਾ, ਮਾਪੇ, ਉਹ ਸਾਰੇ ਉਸਦੇ ਦੁਸ਼ਮਣ ਸੀ। ਉਸਨੂੰ ਲੱਗਦਾ ਸੀ ਕਿ ਮੇਰੀ ਤਰੱਕੀ ਦੇ ਰਾਹ ਵਿੱਚ ਇਹ ਇੱਕੋ ਬੰਨ੍ਹ ਬਣ ਕੇ ਖੜ੍ਹੇ ਨੇ। ਸ਼ਹਿਰ ਜਾ ਕੇ 36 ਔੜ-ਪੌੜ ਕੀਤੇ, ਨਸ਼ੇ ਦੀ ਲਤ ਛੁੱਟੀ ਨਹੀਂ, ਹੋਰ ਵੱਧ ਗਈ। ਸ਼ਹਿਰ ਦੇ ਵਿੱਚ ਵੱਡੇ ਲੋਕਾਂ ਦੇ ਨਾਲ ਜੂਆ ਖੇਡਿਆ, ਛੇਤੀ ਉੱਜੜ ਗਿਆ। ਕੁਝ ਸਮਾਂ ਬਿਲਕੁਲ ਉੱਗ ਸੁੱਗ ਨਾ ਰਹੀ। ਕਈਆਂ ਨੇ ਤਾਂ ਬਿਲਕੁਲ ਭੁਲਾ ਦਿੱਤਾ। ਹੁਣ ਟਾਵੀਆਂ ਟਾਵੀਆਂ ਗੱਲਾਂ ਹੁੰਦੀਆਂ ਪਿੰਡ ਵਿੱਚ, ਪਤਾ ਨਹੀਂ ਵੱਡਾ ਇਨਸਾਨ ਬਣ ਗਿਆ ਹੋਣਾ, ਪਤਾ ਨਹੀਂ ਰੁਲ ਗਿਆ ਹੋਣਾ। ਪਰ ਬਹੁਤੇ ਇਹੋ ਹੀ ਕਹਿੰਦੇ, ਰੁਲ ਗਿਆ ਹੋਣਾ।
ਹੌਲੀ-ਹੌਲੀ ਮਰਨ ਵਾਲੀ ਹਾਲਤ ਹੋ ਗਈ। ਪਛਾਣਿਆ ਵੀ ਨਹੀਂ ਸੀ ਜਾਂਦਾ। ਸਾਰਾ ਕੁਝ ਉਜਾੜ ਕੇ, ਆਪਣੇ ਸਰੀਰ ਦਾ ਸੱਤਿਆਨਾਸ਼ ਕਰਕੇ ਜਦੋਂ ਇਹ ਲੱਗਾ ਕਿ ਹੁਣ ਮੈਂ ਸ਼ਾਇਦ ਬਹੁਤਾ ਸਮਾਂ ਇੱਦਾਂ ਜੀ ਵੀ ਨਹੀਂ ਸਕਦਾ, ਜਿਹੜੇ ਚਾਰ ਸਾਥੀ ਬਣਾਏ ਉਹ ਵੀ ਛੱਡ ਕੇ ਚੱਲਦੇ ਬਣੇ। ਸੋਚਿਆ ਕਿ ਮੈਂ ਪਿੰਡ ਵਾਪਸ ਜਾਵਾਂ, ਆਪਣਾ ਆਖਰੀ ਸਮਾਂ ਮੈਂ ਆਪਣੇ ਪਰਿਵਾਰ ਦੇ ਵਿੱਚ ਬਿਤਾਵਾਂ। ਸ਼ਰਮਿੰਦੇ ਜਿਹੇ ਹੋਏ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਘਰ ਸੁਨੇਹਾ ਭੇਜਿਆ, ਜੇ ਮੈਂ ਘਰ ਆ ਜਾਵਾਂ ਤੇ ਮੈਨੂੰ ਕੁਝ ਕਹੋਗੇ ਤੇ ਨਹੀਂ? ਮੇਰੇ ਕੋਲ ਕੁਝ ਵੀ ਨਹੀਂ ਹੈਗਾ, ਜੋ ਹੈਗਾ ਸੀ ਮੈਂ ਸਭ ਉਜਾੜ ਦਿੱਤਾ। ਮੇਰੇ ਪਿਓ ਨੂੰ ਜਾ ਕੇ ਕਹੋ, ਜਿੱਥੇ ਉਹਦੇ ਖੇਤਾਂ ਦੇ ਵਿੱਚ ਇੰਨੇ ਲੋਕ ਕੰਮ ਕਰਦੇ ਨੇ, ਕੀ ਮੈਂ ਉਹਨਾਂ ਵਾਂਗੂ ਉੱਥੇ ਆ ਕੇ ਕੰਮ ਕਰ ਸਕਦਾ? ਮੇਰੇ ਵੱਡੇ ਭਰਾ ਨੂੰ ਕਹੋ, ਮੈਨੂੰ ਭਰਾ ਵਜੋਂ ਨਹੀਂ, ਇੱਕ ਨੌਕਰ ਦੇ ਵਜੋਂ ਹੀ ਆਪਣੇ ਖੇਤਾਂ ਦੇ ਵਿੱਚ ਰੱਖ ਲਵੇ। ਪਤਾ ਨਹੀਂ ਕਿਉਂ ਮਨ ਕਰਦਾ ਮੈਂ ਕਿਸੇ ਹੋਰ ਦੀ ਨੌਕਰੀ, ਕਿਸੇ ਹੋਰ ਦੇ ਘਰ ਦੀ ਮਜ਼ਦੂਰੀ ਕਰਨ ਦੇ ਨਾਲੋਂ ਆਪਣੇ ਘਰ ਦੇ ਵਿੱਚ ਮਜ਼ਦੂਰੀ ਕਰ ਲਵਾਂ। ਵੱਡੇ ਭਰਾ ਨੇ ਕਿਹਾ, ਪਖੰਡ ਕਰਦਾ ਇਹ, ਪੀਤੀ ਖਾਧੀ ਦੇ ਵਿੱਚ ਇੱਦਾਂ ਦੇ ਸੁਨੇਹੇ ਭੇਜਦਾ। ਪਿਓ ਨੇ ਕਿਹਾ, ਨਹੀਂ, ਇੱਕ ਮੌਕਾ ਦੇਣਾ ਚਾਹੀਦਾ, ਸਾਡਾ ਆਪਣਾ ਖੂਨ ਹੈ, ਹੋ ਸਕਦਾ ਉਹ ਵਾਕਈ ਬਦਲ ਗਿਆ ਹੋਵੇ। ਕਿੰਨੇ ਦਿਨ ਸਲਾਹ ਚੱਲਦੀ ਰਹੀ। ਆਖਿਰਕਾਰ ਇੱਕ ਸਮਾਂ ਤੈਅ ਕਰ ਲਿਆ ਗਿਆ। ਹੁਣ ਛੋਟੇ ਦੀ ਵਾਪਸੀ ਹੋਣੀ ਸੀ। ਵਾਪਸੀ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਪਿਓ ਨੇ ਬਹੁਤ ਵੱਡੇ ਇੰਤਜ਼ਾਮ ਕੀਤੇ, ਬਿਲਕੁਲ ਇਸ ਤਰੀਕੇ ਦੇ ਜਿੱਦਾਂ ਕੋਈ ਖਾਸ ਪ੍ਰਾਹੁਣਾ ਘਰ ਆ ਰਿਹਾ ਹੋਵੇ। ਐਨਾ ਵੱਡਾ ਆਲੀਸ਼ਾਨ ਸਵਾਗਤ ਕਦੀ ਪਿੰਡ ਦੇ ਵਿੱਚ ਕਿਸੇ ਦਾ ਨਹੀਂ ਸੀ ਕੀਤਾ ਗਿਆ। ਸਾਰੇ ਹੈਰਾਨ ਨੇ, ਇਹ ਸ਼ਰਾਬੀ ਕਬਾਬੀ ਜਿਹੇ ਬੰਦੇ ਲਈ ਇੰਨਾ ਵੱਡਾ ਸਵਾਗਤ ਕਿਉਂ ਕੀਤਾ ਜਾ ਰਿਹਾ ਹੈ? ਕਈ ਲੋਕ ਸ਼ੱਕ ਵੀ ਕਰਨ ਲੱਗੇ। ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਉਹ ਬਹੁਤ ਵੱਡਾ ਬੰਦਾ ਬਣ ਗਿਆ ਹੈ, ਹੁਣ ਉਹ ਬਹੁਤ ਵੱਡੀ ਕਾਰ 'ਤੇ ਆਊਗਾ ਤੇ ਜਿਹੜੇ ਘਰ ਉਹ ਆ ਰਿਹਾ ਉਹ ਬੜਾ ਨਿੱਕਾ ਜਿਹਾ ਘਰ ਹੈ, ਉਹ ਗਰੀਬੜੇ ਜਿਹੇ ਬੰਦੇ ਨੇ, ਇੱਦਾਂ ਦਾ ਸ਼ਾਇਦ ਕੁਝ ਹੋਵੇਗਾ। ਪਰ ਇਹ ਸਭ ਕੁਝ ਤੋਂ ਪਰੇ ਪਿਓ ਨੇ ਪੂਰੇ ਆਲੀਸ਼ਾਨ ਇੰਤਜ਼ਾਮ ਕੀਤੇ। ਘਰ ਨੂੰ ਕਲੀਆਂ ਕਰਾਈਆਂ, ਘਰ ਨੂੰ ਸ਼ਿੰਗਾਰਿਆ, ਘਰ ਨੂੰ ਛੱਡੋ, ਉਸ ਪਿੰਡ ਦੇ ਰਾਹ ਨੂੰ ਸ਼ਿੰਗਾਰਿਆ। ਉਹਨੇ ਆਉਣਾ, ਨਵੇਂ-ਨਵੇਂ ਕੱਪੜੇ ਸਵਾਏ ਗਏ। ਹਲਵਾਈਆਂ ਨੂੰ ਵੀ ਕਿਹਾ ਗਿਆ। ਵਿਆਹ ਵਰਗਾ ਮਾਹੌਲ ਬਣ ਗਿਆ। ਇੱਕ ਦਿਨ ਵੱਡਾ ਖੇਤਾਂ ਤੋਂ ਵਾਪਸ ਤੁਰਿਆ ਆਵੇ ਤੇ ਪਿੰਡ ਵਾਲਿਆਂ ਨੇ ਬਾਹਰ ਬਹਾ ਕੇ ਕੰਨ ਭਰਤੇ, ਤੂੰ ਐਡਾ ਮਿਹਨਤੀ ਐਂ, ਤੂੰ ਪਿਛਲੇ ਸਮੇਂ ਦੇ ਵਿੱਚ ਇੰਨੀ ਜ਼ਿਆਦਾ ਮਿਹਨਤ ਕੀਤੀ ਆ, ਤੇਰੇ ਲਈ ਤੇ ਤੇਰੇ ਪਿਓ ਨੇ ਕਦੀ ਕੁਝ ਕੀਤਾ ਨਹੀਂ, ਕਦੀ ਹੋਇਆ ਤੇਰਾ ਇੱਦਾਂ ਦਾ ਸਵਾਗਤ? ਮਿੱਟੀ ਦੇ ਨਾਲ ਮਿੱਟੀ ਹੋ ਕੇ ਰਹਿ ਗਿਆ। ਤੇਰੇ ਨਾਲੋਂ ਤਾਂ ਉਹੀ ਚੰਗਾ, ਸਭ ਕੁਝ ਉਜਾੜ ਕੇ ਵਾਪਸ ਪਰਤਣ ਲੱਗਾ ਤੇ ਦੇਖ ਤੇਰੇ ਪਿਓ ਨੇ ਕਿੱਦਾਂ ਉਹਦੇ ਸਵਾਗਤ ਦਾ ਇੰਤਜ਼ਾਮ ਕੀਤਾ। ਵੱਡੇ ਨੂੰ ਗੱਲ ਥੋੜ੍ਹੀ ਚੁੱਭ ਗਈ। ਆ ਕੇ ਪਿਓ ਨਾਲ ਗੱਲ ਕੀਤੀ।
ਤੁਸੀਂ ਚਾਹੇ ਬੁਰਾ ਹੀ ਮਨਾਓ, ਪਰ ਮੈਨੂੰ ਆਹ ਗੱਲ ਚੰਗੀ ਨਹੀਂ ਲੱਗੀ। ਪਾਪਾ ਜੀ, ਮੇਰੇ ਲਈ ਤਾਂ ਕਦੇ ਇੱਦਾਂ ਦਾ ਕੁਝ ਨਹੀਂ ਹੋਇਆ। ਫਿਰ ਮੈਂ ਇਹੋ ਹੀ ਮੰਨਾਂ ਕਿ ਤੁਹਾਡਾ ਪਿਆਰ ਉਹਦੇ ਨਾਲ ਜ਼ਿਆਦਾ ਹੈ। ਕੱਲ੍ਹ ਨੂੰ ਆ ਕੇ ਉਹ ਜ਼ਮੀਨ ਜਾਇਦਾਦ ਵਿੱਚੋਂ ਸ਼ਾਇਦ ਹਿੱਸਾ ਵੀ ਮੰਗੇ ਜਿਹੜਾ ਉਹ ਪਹਿਲਾਂ ਹੀ ਲੈ ਚੁੱਕਾ ਹੈ, ਜਾਂ ਫਿਰ ਤੁਸੀਂ ਉਹਨੂੰ ਦੇ ਦਿਓ। ਮੇਰੀ ਮਿਹਨਤ ਦਾ ਫਿਰ ਕੀ ਮੁੱਲ ਹੋਇਆ? ਮੇਰੀ ਇਸ ਘਰ ਦੇ ਵਿੱਚ ਕੀ ਔਕਾਤ ਹੈ? ਇਹਦਾ ਮਤਲਬ ਕਿ ਤੁਸੀਂ ਇਸ ਨੂੰ ਦਿਖਾ ਰਹੇ ਹੋ ਕਿ ਉਸਨੇ ਜੋ ਕੀਤਾ ਬੜਾ ਵਧੀਆ ਕੀਤਾ। ਪਿਓ ਨੇ ਸਾਰੀਆਂ ਗੱਲਾਂ ਬੜੇ ਪਿਆਰ ਦੇ ਨਾਲ ਸੁਣੀਆਂ ਤੇ ਬਿਠਾ ਕੇ ਕਹਿਣ ਲੱਗਾ, ਮੇਰਾ ਪੁੱਤ, ਜਿੰਨੀ ਤੂੰ ਮਿਹਨਤ ਕੀਤੀ ਅੱਜ ਤੱਕ, ਤੂੰ ਇਸ ਘਰ ਨੂੰ ਅੱਗੇ ਲੈ ਕੇ ਤੁਰਿਆ, ਤੂੰ ਸਾਡੇ ਪਰਿਵਾਰ ਦਾ ਨਾਂ ਰੋਸ਼ਨ ਕੀਤਾ। ਇਹ ਮੰਨ ਕੇ ਚੱਲ ਕਿ ਤੇਰਾ ਹਰ ਰੋਜ਼ ਇੱਦਾਂ ਦਾ ਸਵਾਗਤ ਹੁੰਦਾ ਜਿੱਦਾਂ ਉਹਦਾ ਇੱਕ ਵਾਰੀ ਹੋਣ ਲੱਗਾ। ਗੱਲ ਸਿਰਫ ਇਹ ਆ ਕਿ ਤੈਨੂੰ ਬਾਹਰ ਨਹੀਂ ਦਿਖਦਾ। ਮੇਰੇ ਮਨ ਦੇ ਵਿੱਚ ਤੇਰਾ ਉਸ ਤੋਂ ਵੀ ਕਿਤੇ ਵੱਡਾ ਸਵਾਗਤ ਹੁੰਦਾ ਹਰ ਰੋਜ਼ ਜਦੋਂ ਤੂੰ ਮਿਹਨਤ ਕਰਕੇ ਆਉਣਾ। ਹਰ ਵਕਤ ਜਦੋਂ ਮੈਂ ਤੇਰੇ ਮੋਢੇ ਉੱਤੇ ਕਹੀ ਵੇਖਦਾ, ਤੈਨੂੰ ਮੈਂ ਮਿੱਟੀ ਦੇ ਨਾਲ ਲਿਬੜਿਆ ਵੇਖਦਾ, ਜਦੋਂ ਤੂੰ ਆਪਣੇ ਕੁੜਤੇ ਉੱਤੋਂ ਘੱਟਾ ਝਾੜਦਾ ਤੇ ਸਮਝ ਕੇ ਮੇਰੇ ਮਨ ਦੇ ਵਿੱਚ ਤੇਰੇ ਲਈ ਉੱਦਾਂ ਦਾ ਸਵਾਗਤ ਹੁੰਦਾ। ਹਾਲਾਂਕਿ ਮੈਂ ਤੈਨੂੰ ਕਦੀ ਕਹਿ ਨਹੀਂ ਸਕਿਆ, ਹਾਲਾਂਕਿ ਇਸ ਤਰੀਕੇ ਦੇ ਨਾਲ ਤੈਨੂੰ ਕਦੇ ਮੈਂ ਵਿਖਾ ਨਹੀਂ ਸਕਿਆ, ਪਰ ਸੱਚ ਜਾਣੀ ਇਸ ਪਰਿਵਾਰ ਦੇ ਵਿੱਚ ਤੇਰਾ ਹਰ ਰੋਜ਼ ਉੱਦਾਂ ਦਾ ਸਵਾਗਤ ਹੈ। ਤੇਰਾ ਨਿੱਕਾ ਭਰਾ ਆ ਰਿਹਾ ਹੈ, ਕਿਸੇ ਕਾਰਨ ਕਰਕੇ ਸਾਡੇ 'ਚ ਕੋਈ ਗਲਤੀ ਰਹੀ ਹੋਊਗੀ, ਉਸੇ ਗਲਤੀ ਦੀ ਵਜ੍ਹਾ ਕਰਕੇ ਉਹ ਵਿਗੜ ਗਿਆ। ਹੁਣ ਜੇ ਉਹ ਘਰ ਵਾਪਸ ਆ ਰਿਹਾ ਹੈ ਤੇ ਸਾਡਾ ਉਹਦਾ ਇੱਦਾਂ ਦਾ ਸਵਾਗਤ ਕਰਨਾ ਬਣਦਾ ਹੈ। ਉਹਨੂੰ ਲੱਗੇ ਨਾ ਕਿ ਮੈਂ ਉੱਪਰ ਹਾਂ, ਉਹਨੂੰ ਲੱਗੇ ਨਾ ਕਿ ਵਾਕਈ ਮੈਂ ਨੌਕਰ ਬਣ ਕੇ ਘਰ ਵੜ ਰਿਹਾ। ਉਹਨੂੰ ਇਹ ਲੱਗੇ ਕਿ ਮੇਰੇ ਆਪਣਿਆਂ ਨੇ ਕਿੱਦਾਂ ਬਾਹਾਂ ਖੋਲ੍ਹ ਕੇ, ਦਿਲ ਖੋਲ੍ਹ ਕੇ ਮੇਰਾ ਸਵਾਗਤ ਕੀਤਾ ਹੈ। ਸ਼ਾਇਦ ਉਹ ਸਿੱਧੇ ਰਾਹ ਪਵੇ, ਸ਼ਾਇਦ ਤੁਸੀਂ 1 ਤੋਂ 11 ਹੋ ਜਾਓ। ਉਹ ਕਹਿ ਰਿਹਾ ਨਾ ਕਿ ਮੈਂ ਖੇਤਾਂ ਜਾ ਕੇ ਮਜ਼ਦੂਰੀ ਕਰ ਲਊਂਗਾ। ਵੇਖਿਆ ਜਾਵੇ ਤੇ ਕਰਦੇ ਤਾਂ ਆਪਾਂ ਵੀ ਮਜ਼ਦੂਰੀ ਹੀ ਹਾਂ, ਸਿਰਫ ਟੈਗ ਦਾ ਫਰਕ ਹੁੰਦਾ ਹੈ। ਮੇਰਾ ਪੁੱਤ ਇੱਕ ਮਜ਼ਦੂਰ ਤੇਰੇ ਖੇਤਾਂ ਦੇ ਵਿੱਚ ਕੰਮ ਕਰੂਗਾ, ਉਹਦੇ ਦਿਮਾਗ ਵਿੱਚ ਕੁਝ ਹੋਰ ਚੱਲ ਰਿਹਾ ਹੋਊਗਾ। ਜਦੋਂ ਤੇਰਾ ਭਰਾ ਉੱਥੇ ਹੀ ਉਸੇ ਜਗ੍ਹਾ 'ਤੇ ਕੰਮ ਕਰੂਗਾ, ਉਹ ਤੇਰਾ ਆਪਣਾ ਹੋ ਕੇ ਕਰੂਗਾ, ਪਰ ਉਸ ਤੋਂ ਪਹਿਲਾਂ ਉਸਨੂੰ ਆਪਣਾਪਣ ਦਿਖਾਉਣਾ ਚਾਹੀਦਾ। ਜੇ ਆਪਾਂ ਅੱਜ ਵੀ ਉਹਨੂੰ ਇਸ ਤਰੀਕੇ ਦੇ ਨਾਲ ਨਾ ਸਵੀਕਾਰ ਕੀਤਾ ਤੇ ਫਿਰ ਉਹ ਕਦੀ ਵਾਪਸ ਨਹੀਂ ਆਉਂਦਾ। ਜੇ ਵਾਪਸ ਨਾ ਆਇਆ ਤੇ ਮੇਰੇ ਤੋਂ ਬਾਅਦ ਵੀ ਤੂੰ ਊਣਾ ਜਿਹਾ ਮਹਿਸੂਸ ਕਰੇਂਗਾ। ਭਰਾ ਦਾ ਤਾਂ ਹੋਣਾ ਹੀ ਵੱਡੀ ਗੱਲ ਆ। ਸੋ ਇਸੇ ਕਰਕੇ ਸਾਨੂੰ ਇਸੇ ਤਰ੍ਹਾਂ ਹੀ ਉਸਦਾ ਸਵਾਗਤ ਕਰਨਾ ਚਾਹੀਦਾ ਹੈ ਤਾਂ ਕਿ ਉਹ ਕਦੀ ਵਾਪਸ ਨਾ ਜਾਵੇ, ਇਸ ਘਰ ਦਾ ਬਣ ਕੇ ਰਹੇ।
ਵੱਡੇ ਦੇ ਮਨ ਵਿੱਚ ਇਹ ਗੱਲ ਸਮਝ ਪੈ ਗਈ। ਛੋਟੇ ਭਰਾ ਦੀ ਘਰ ਵਾਪਸੀ ਤੇ ਉਸਨੇ ਬਾਹਾਂ ਤੇ ਦਿਲ ਖੋਲ੍ਹ ਕੇ ਸਵਾਗਤ ਕੀਤਾ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਆਪਣਾ ਕੀਮਤੀ ਸਮਾਂ ਦੇਣ ਲਈ ਤੇ ਕਹਾਣੀ ਸੁਣਨ ਲਈ ਧੰਨਵਾਦ।